ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਨਾ ਨੋਵਾਲੈਕਟ ਦਵਾਈ ਦੀ ਆਪਾਂ ਵਿਖਾਉਂਦੇ ਤੁਹਾਨੂੰ ਰਿਜ਼ਲਟ, ਜਿਹੜੀ ਨੋਵਾਲੈਕਟ ਦਵਾਈ ਕੀਤੀ ਸੀ। ਕਈ ਭਰਾ ਕਹਿੰਦੇ ਇਹਦੇ ਰਿਜ਼ਲਟ ਨਹੀਂ ਵਧੀਆ, ਕਈ ਕਹਿੰਦੇ ਸੀ ਬਹੁਤ ਵਧੀਆ ਹੈ। ਤੇ ਚਲੋ ਅਸੀਂ ਤੇ ਵਰਤੀ ਸੀ ਤੇ ਤਾਂ ਹੀ ਦੱਸਿਆ ਰਿਜ਼ਲਟ। ਪਹਿਲਾਂ ਤੇ ਨਦੀਨ ਸਾਡਾ ਬਿਲਕੁਲ ਸਾਫ਼ ਕਰਤਾ, ਬਾਅਦ ਦੇ ਵਿੱਚ ਵੀ ਜਿਹੜੀ ਵਰਤੀ ਆ ਉਹਦੇ ਤੁਹਾਨੂੰ ਰਿਜ਼ਲਟ ਵਿਖਾਉਂਦੇ ਆ। ਇਹਨੇ ਇੱਕ ਵੱਢਿਓਂ ਜਿਹੜਾ ਨਦੀਨ ਆ ਨੋਵਲੈਕਟ ਨੇ ਕਰਤਾ ਸਾਫ਼। ਤੇ ਇੱਥੋਂ ਤੱਕ ਕਿ ਤੁਹਾਨੂੰ ਉਹ ਵੀ ਵਿਖਾਉਂਦੇ ਆ, ਸਾਡੇ ਨਾ ਇੱਕ ਸਾਈਡ ਤੇ ਤੇੜ ਵਾਲਾ ਘਾਹ ਸੀ ਥੋੜ੍ਹਾ ਥੋੜ੍ਹਾ, ਉਹ ਵੀ ਇਹਨੇ ਮਾਰਤਾ ਸਾਰਾ। ਵੀਡੀਓ 'ਚ ਤੁਹਾਨੂੰ ਵਿਖਾਉਂਦੇ ਆ। ਪਹਿਲੋਂ ਤੇ ਨਾ ਸਵਾਂਗ ਸਵਾਂਕੀ ਵਿਖਾਉਂਦੇ ਤੁਹਾਨੂੰ, ਪਹਿਲੋਂ ਜਿਹੜਾ ਬਹੁਤ ਜ਼ਿਆਦਾ ਸਵਾਂਗ ਸਵਾਂਕੀ। ਆਹ ਵੇਖੋ ਜੀ, ਆਹ ਨਾ, ਆਹ ਜਦੋਂ ਹੁਣ ਆਪਾਂ ਖਿੱਚਦੇ ਨਾ, ਆਹ ਵੇਖੋ, ਜੜ੍ਹ ਇਹਦੀ ਗਾਲਤੀ ਸਾਰੀ, ਜੜ੍ਹ ਤੋਂ ਹੀ ਬਸ ਉੱਪਰੋਂ ਹੀ ਇਹ ਤੁਰਿਆ ਆਉਂਦਾ। ਤੇ ਆਹ ਵੇਖੋ, ਜਿਵੇਂ ਆਹ ਟਿੱਬੀ ਸੀ, ਚਲੋ ਨੋਮਨੀ ਗੋਲਡ ਦੇ ਵੀ। ਆਹ ਵੇਖੋ ਇੱਥੇ ਸਵਾਂਗ ਸਵਾਂਕੀ, ਆਹ ਕਰੋ ਜੀ ਚੈੱਕ। ਆਹ ਵੇਖੋ, ਆਹ ਜਦੋਂ ਖਿੱਚੀ ਦਾ ਸਾਰਾ ਹੀ ਫੜੀ ਦਾ ਨਾ ਨਾਲ ਹੀ, ਆਹ ਵੇਖੋ ਜੀ, ਜਦੋਂ ਫੜੀ ਦਾ ਸਾਰੇ ਦਾ ਸਾਰਾ ਹੀ ਇੱਦਾਂ ਮੁੱਢੋਂ ਹੀ ਆ ਜਾਂਦਾ। ਤੇ ਹੁਣ ਤੁਹਾਨੂੰ ਵਿਖਾਉਂਦੇ ਆ ਜਿੱਥੋਂ ਇਹਨੇ ਤੇੜ ਵਾਲਾ ਘਾਹ ਤੇ ਵੀ ਕੀਤਾ ਜੀ ਅਸਰ। ਬਾਕੀ ਨਾ ਆਹ ਵੇਖੋ, ਇੱਥੇ ਨਾ ਬੰਨਿਆਂ ਨਾਲ ਕਿਤੇ ਕਿਤੇ ਹੈਗਾ ਤੇੜ ਵਾਲਾ ਘਾਹ। ਆਹ ਵੇਖੋ ਜੀ, ਤੇੜ ਵਾਲਾ ਘਾਹ, ਇਹ ਵੀ ਖੱਟਾ ਕਰਤਾ। ਆਹ ਵੇਖੋ, ਜਿਵੇਂ ਆਹ ਕੋਈ ਤੇ ਆ, ਨਹੀਂ ਤੇ ਤੇੜ ਵਾਲੇ ਘਾਹ ਤੇ ਅੱਜ ਤੱਕ ਕਿਸੇ ਵੀ ਦਵਾਈ ਨੇ ਰਿਜ਼ਲਟ ਨਹੀਂ ਦਿੱਤਾ। ਇਹਨੇ ਜਿਹੜਾ ਤੇੜ ਵਾਲਾ ਘਾਹ ਚਲੋ ਹੈਗਾ ਥੋੜ੍ਹਾ ਹੀ, ਜਿਵੇਂ ਆਹ ਵੇਖੋ, ਆਹ ਵੇਖੋ ਤੇੜ ਵਾਲਾ ਘਾਹ, ਇਹ ਤੇ ਵੀ ਇਹਨੇ ਅਸਰ ਕੀਤਾ। ਹੁਣ ਇਹਦਾ ਤੁਹਾਨੂੰ ਦੱਸਾਂਗੇ ਕਲੀਅਰ, ਇਹ ਪੂਰਾ ਹਲੇ ਮਰਿਆ ਨਹੀਂ, ਕਿਉਂਕਿ ਦਵਾਈ ਕੀਤੀ ਨੂੰ ਹੀ ਹਲੇ ਇਹਨੂੰ ਕੋਈ ਸਾਨੂੰ ਇਹ ਖੱਤੇ ਦੇ ਵਿੱਚ ਹਫ਼ਤਾ ਨਹੀਂ ਪੂਰਾ ਹੋਇਆ, ਤੇ 10ਵੇਂ 12ਵੇਂ ਦਿਨ ਪੂਰਾ ਪਤਾ ਲੱਗ ਜੂਗਾ। ਜਿਹੜਾ ਤੇੜ ਵਾਲਾ ਘਾਹ ਏ, ਉੱਤੇ ਵੀ ਅਸਰ ਕਰ ਗਈ। ਤੇ ਬਾਕੀ ਘੋੜੇ ਘਾਹ ਤੇ, ਤੱਕੜੀ ਘਾਹ, ਚਿੜੀ ਘਾਹ, ਮਧਾਣਾ, ਜੋ ਕੁਝ ਵੀ ਹੈਗਾ, ਉਹ ਸਾਰਾ ਤੇ ਇਹਨੇ ਬਹਾਤਾ ਜੀ ਜਿੰਨਾ। ਤੇ ਸਵਾਂਗ ਸਵਾਂਕੀ ਨੂੰ ਤਾਂ ਜੜ੍ਹ ਤੋਂ ਹੀ ਗਾਲਤਾ ਜੀ। ਬਾਕੀ ਨਾ ਵੇਖੋ ਇੱਥੇ ਜੀ ਘੋੜਾ ਘਾਹ, ਆਹ ਘੋੜੇ ਘਾਹ ਦਾ ਹਾਲ ਵੇਖੋ ਕੀ ਬਣਾਇਆ ਨੋਵਲੈਕਟ ਦਵਾਈ ਨੇ। ਆਹ ਵੇਖੋ ਘੋੜਾ ਘਾਹ ਵੀ ਜਿਹੜਾ, ਆਹ ਵੇਖੋ ਜੀ, ਪੱਤੇ ਹਰੇ ਆ, ਪਰ ਇਹਦੀ ਜੜ੍ਹ ਸਾਰੀ ਜੜ੍ਹ ਦੇ ਵਿੱਚ ਉਹਨੂੰ ਗਾਲਤਾ। ਆਹ ਜਿਵੇਂ ਪੱਤੇ ਹਰੇ ਆ, ਵੇਖੋ ਘੋੜਾ ਘਾਹ ਦੇ, ਆਹ ਵੇਖੋ ਖਿੱਚਿਆ ਨਾਲ ਦੀ ਨਾਲ ਹੀ ਹਰੇ ਪੱਤੇ ਵੀ, ਜੜ੍ਹ ਹੀ ਗਾਲਤੀ ਇਹਦੀ ਸਾਰੀ, ਜਿੰਨਾ ਘੋੜਾ ਘਾਹ। ਆਹ ਵੇਖੋ ਜੀ, ਜਿਵੇਂ ਆਪਣੀ ਨੋਮਨੀ ਗੋਲਡ ਨਹੀਂ ਕੰਮ ਕਰਦੀ। ਆਹ ਲਓ ਜੀ, ਘੋੜੇ ਘਾਹ ਨੂੰ ਵੀ ਇਹਨੇ, ਆਹ ਵੀ ਜਿਵੇਂ ਬੂਟਾ ਆਹ ਵੇਖਣ ਨੂੰ ਹਰਿਆ ਲੱਗਦਾ। ਲਓ ਜੀ, ਆਹ ਲਓ, ਸਾਰੀ ਦੀ ਸਾਰੀ ਇਹਨੇ ਜਿਹੜੀ ਹੈਗੀ ਇਹਦੀ ਆਹ ਲਓ ਜੀ, ਆਹ ਘੋੜਾ ਘਾਹ ਹੈ, ਆਹ ਵੇਖੋ ਸਾਰਾ ਘੋੜਾ ਘਾਹ। ਲਓ ਜੀ, ਜਦੋਂ ਹੱਥ ਮਾੜਾ ਜਿਹਾ ਹੱਥ ਮਾਰੀਦਾ ਤੇ ਨਾਲ ਦੀ ਨਾਲ ਹੀ ਜੜ੍ਹੋਂ ਹੀ ਤੁਰਿਆ ਆਉਂਦਾ ਘੋੜਾ ਘਾਹ ਵੀ। ਤੇ ਉੱਪਰੋਂ ਭਾਵੇਂ ਪੱਤੇ ਹਰੇ ਆ, ਪਰ ਇਹਨੇ ਜਿਹੜਾ ਕੰਮ, ਜਿਵੇਂ ਨੋਮਨੀ ਗੋਲਡ, ਨੋਮਨੀ ਗੋਲਡ ਕੀ ਕਰਦੀ ਹੈ ਕਿ ਸਾਰਾ ਸੁਕਾ ਦਿੰਦੀ, ਉਹਦੇ ਵੀ ਰਿਜ਼ਲਟ ਵਧੀਆ ਇਕੱਲੇ ਦਾ ਸਵਾਂਗ ਸਵਾਂਕੀ ਦੇ। ਤੇ ਜਿਹੜੇ ਇਹਦੇ ਆ ਨੋਵਲੈਕਟ ਦੇ, ਇਹਦੇ ਹੁਣ ਵੇਖਿਆ ਕਿ ਤੇੜ ਵਾਲੇ ਘਾਹ ਦਾ ਤੁਹਾਨੂੰ ਦੱਸਾਂਗੇ, ਉਹ ਵੀ ਤਿੰਨਾਂ ਚੌਵਾਂ ਦਿਨਾਂ ਤੱਕ ਕਲੀਅਰ ਹੋ ਜਾਊਗਾ, ਕਿਉਂਕਿ ਉਹ ਚੀੜਾ ਹੁੰਦਾ ਥੋੜ੍ਹਾ। ਤੇ ਘੋੜੇ ਘਾਹ ਤੇ ਵੀ ਇਹਨੇ ਵਧੀਆ ਕੰਮ ਕੀਤਾ, ਵੀਡੀਓ 'ਚ ਤੁਹਾਨੂੰ ਵਿਖਾਤਾ। ਸਵਾਂਗ ਸਵਾਂਕੀ ਤੇ ਵੀ ਵਧੀਆ ਪੂਰਾ ਟੌਪ ਦਾ ਕੰਮ ਕੀਤਾ, ਮਧਾਣੇ ਤੇ ਵੀ ਕੰਮ ਕੀਤਾ, ਚੌੜੀ ਪੱਤੀ ਵਾਲਾ ਵੀ ਨਦੀਨ ਉੱਤੇ ਵੀ ਕੰਮ ਕੀਤਾ। ਡੀਲਾ ਹੈਗਾ ਸਾਡੇ ਕਿਤੇ ਕਿਤੇ ਮਾੜਾ ਮਾੜਾ, ਤੇ ਉਹ ਵੀ ਇਹਨੇ ਬਹਾਇਆ ਜੀ, ਜਿਹੜਾ ਡੀਲਾ ਕਿਤੇ ਕਿਤੇ ਹੈਗਾ ਸੀ, ਉਹ ਵੀ ਇਹਨੇ ਬਹਾਤਾ ਸੀ। ਤੇ ਹਰੇਕ ਤਰ੍ਹਾਂ ਦਾ ਜਿਹੜੀਆਂ ਆਪਾਂ ਦੋ ਦੋ ਸਪਰੇਵਾਂ ਕਰਦੇ, ਉਹਨਾਂ ਦੀ ਆਪਾਂ ਨੂੰ ਕੋਈ ਹੁਣ ਜ਼ਰੂਰਤ ਨਹੀਂ ਹੈ ਜੀ। ਸਿੱਧੀ ਬਿਜਾਈ ਵਾਲਿਆਂ ਦਾ ਬਹੁਤ ਹੀ ਸੌਖਾ ਕੰਮ ਹੋ ਗਿਆ ਹੈ ਜਿਹੜੀ ਨੋਵਲੈਕਟ ਦਵਾਈ ਕਰਕੇ। ਇੱਕ ਜਿਹੜੇ ਆ ਹੁਣ ਖੇਤ ਆ ਤੇ ਅੱਗੇ ਇੱਕ ਇੱਕ ਬੈਗ ਯੂਰੀਆ ਪਿਆ, 73.01 ਝੋਨਾ ਹੈ, ਨਾ ਕੋਈ ਇਹਨੂੰ ਡਾਈ ਪਈ ਆ, ਨਾ ਕੋਈ ਇਹਨੂੰ ਸੁਪਰ ਪਈ ਆ, ਕੋਈ ਨਹੀਂ, ਨਾ ਕੁਝ ਹਾਲੇ ਤੱਕ ਇਹਨੂੰ ਜਿੰਕ ਪਈ ਆ, ਕੁਝ ਨਹੀਂ ਪਾਇਆ। ਸਿਰਫ ਤੇ ਸਿਰਫ ਇਹਨੂੰ ਇੱਕ ਬੈਗ ਯੂਰੀਆ ਦਾ ਪਾਇਆ ਹੋਵੇ ਦੋ ਕਿਸ਼ਤਾਂ ਦੇ ਵਿੱਚ। ਤੇ ਹੁਣ ਇਹਨੂੰ ਆਪਾਂ ਜਿਹੜਾ ਇਹਦਾ ਹੈਗਾ ਏ ਯੂਰੀਆ ਕਰਾਂਗੇ ਚਾਲੂ, ਕਿਉਂਕਿ ਜਿਹੜਾ ਨਦੀਨ ਉਹ ਜੜ੍ਹ ਚੋਂ ਗਾਲਤਾ ਏ। ਇਹੋ ਅਸੀਂ ਵੇਟ ਕਰਨ ਡਏ ਹਾਂ ਕਿ ਨਦੀਨ ਇੱਕ ਵਾਰ ਬਹਾ ਦੇ ਸਾਰਾ। ਚਲੋ ਜਿਹੜੇ ਪਹਿਲੋਂ ਨੋਵਲੈਕਟ ਕੀਤੀ ਸੀ, ਰਿਜ਼ਲਟ ਉਹਦੇ ਵੀ ਬਹੁਤ ਸੋਹਣੇ ਸੀ, ਪਰ ਇਹ ਖੇਤ ਦੇ ਵਿੱਚ ਘੋੜਾ ਘਾਹ ਵੀ ਕਾਫੀ ਸੀ ਤੇ ਮਧਾਣਾ ਵੀ ਸੀ, ਸਵਾਂਗ ਸਵਾਂਕੀ ਵੀ ਸੀ, ਸਾਰੇ ਦੇ ਸਾਰੇ ਤੇ ਆਪਾਂ ਨੂੰ ਪੂਰੇ ਟੌਪ ਦੇ ਰਿਜ਼ਲਟ ਮਿਲ ਗਏ ਆ। ਤੇ ਨਾ ਕੋਈ ਇਹਨੇ ਝੋਨੇ ਨੂੰ ਇਹਨਾਂ ਦਬਾਇਆ ਜੀ, ਕੁਝ ਨਹੀਂ ਕੀਤਾ। ਆਹ ਜਿਹੜਾ ਖਾਦ ਦਾ ਇਹ ਸਾਡੇ ਦੀਂਹਦਾ ਨਾ ਕੱਕਾ ਕਾਲਾ ਜਿਹਾ ਝੋਨਾ ਥੋੜ੍ਹਾ, ਇਹ ਸਾਡੇ ਬੰਦਿਆਂ ਦੀ ਵਜ੍ਹਾ ਕਰਕੇ ਇਹਨਾਂ ਜਿਹੜੀ ਦੂਸਰੀ ਵਾਰ ਅੱਧਾ ਬੈਗ ਪਾਇਆ, ਉਹਦੀਆਂ ਫਾਟਾਂ ਛੱਡਤੀਆਂ ਜੀ ਥੋੜ੍ਹੀਆਂ ਥੋੜ੍ਹੀਆਂ, ਵਿੱਚ ਦਿਖਣ ਦਿਆ ਹੋਣਾ ਵੀਡੀਓ ਦੇ। ਤੇ ਬਾਕੀ ਇਹਦੇ ਰਿਜ਼ਲਟ ਪੂਰੇ ਸਿਰਾ ਮਿਲੇ, ਜਿੰਨੇ ਕਿ ਅਸੀਂ ਕਹਿੰਦੇ ਹਾਂ ਉਦੋਂ ਵੀ ਟੌਪ ਦੇ ਰਿਜ਼ਲਟ। ਹੁਣ ਆਹ ਵੇਖੋ ਜੀ ਘੋੜਾ ਘਾਹ, ਜਿਹੜੀ ਮੇਨ ਹੈ ਇਹਦੀ, ਆਹ ਗਾਂਹ ਜਾਂਦਾ ਨਾ ਜਿੱਥੋਂ ਮੇਨ ਜਾਂਦਾ ਏ, ਆਹ ਵੇਖੋ ਜੀ, ਇਹੋ ਹੀ ਇਹਦੀ ਤੇ ਗਾਂਹ ਦੀ ਗਾਂਹ ਜਾਂਦੀ ਨਾ, ਆਹ ਵੇਖੋ ਗਾਲੀ ਪਈ। ਆਹ ਲਓ ਜੀ, ਜਦੋਂ ਆਪਾਂ ਖਿੱਚਦੇ ਨਾਲੋਂ ਹੀ ਲੱਥ ਜਾਂਦੀ। ਤੇ ਆਹ ਲਓ, ਆਹ ਵੇਖੋ, ਨਾਲ ਹੀ ਜਦੋਂ ਪੋਲੇ ਜਿਹੇ ਆਪਾਂ ਪੱਤੇ ਫੜੀਦੇ ਆ, ਆਹ ਵੇਖੋ ਜਿਹੜੀ ਗਾਂਹ ਅਗਲੇ ਪਹਿਲੋਂ ਇਹ ਕਰਦਾ ਏ ਮਾਰ, ਜਿਹੜੀ ਮੇਨ ਤੇੜ ਆ ਵੇਖੋ ਗਾਂਹ ਨੂੰ ਜਾਂਦੀ, ਪਹਿਲੋਂ ਉਹ ਗਾਲਦਾ, ਫਿਰ ਜਿਹੜੀ ਮੇਨ ਵਾਲੀ ਆ ਉਹ ਫਿਰ ਆਣ ਕੇ ਉਹਨੂੰ ਪੈਂਦਾ ਜੀ। ਪਹਿਲੋਂ ਜਿਹੜੀਆਂ ਇਹਦੀਆਂ ਬਰਾਂਚਾਂ ਹੁੰਦੀਆਂ ਗਾਂਹ ਦੀ ਗਾਂਹ ਜਾਂਦੀਆਂ, ਉਹਨਾਂ ਨੂੰ ਸਾਰੀਆਂ ਨੂੰ ਮਾਰਦਾ ਜੀ ਨੋਵਲੈਕਟ ਦਵਾਈ ਜਿਹੜੀ। ਤੇ ਮੁੜ ਕੇ ਐਂਡ ਤੇ ਆਣ ਕੇ ਜਿਹੜੀ ਵਿੱਚ ਵਾਲੀ ਆ। ਹੁਣ ਜਿਹੜਾ ਐਡਾ ਘੋੜਾ ਘਾਹ ਆ, ਵੇਖੋ ਕਿੱਥੋਂ ਤੱਕ ਗਿਆ ਸੀ, ਇੱਥੋਂ ਤੱਕ ਗਿਆ, ਉਦੋਂ ਵੀ ਗਾਂਹ, ਉਧਰੋਂ ਇੱਥੋਂ ਤੱਕ। ਤੇ ਆਹ ਵੇਖ ਲਓ ਜੀ ਇਹਦੇ ਰਿਜ਼ਲਟ, ਜਿਹੜਾ ਪੂਰਾ ਫੁੱਲ ਲੰਬਾਈ ਤੱਕ। ਕਈ ਵੀਰ ਕਹਿੰਦੇ ਸੀ ਕਿ ਚਲੋ ਨਿੱਕੇ, ਅਸੀਂ ਵੀ ਆਹਨੇ ਹਾਂ ਕਿ ਚਾਰ ਪੱਤੀ ਤੱਕ, ਪੰਜ ਪੱਤੀ ਤੱਕ ਹੋ ਜੇ ਤੇ ਰਿਜ਼ਲਟ ਸੋਹਣੇ ਆ। ਪਰ ਸਾਡੇ ਇਹ ਆ ਕਿ ਖੇਤ ਦੇ ਵਿੱਚ ਨਦੀਨ ਹੋ ਗਿਆ ਸੀ, ਨਦੀਨ ਵੱਡਾ ਹੋ ਗਿਆ, ਕਾਫੀ ਹੋ ਗਿਆ ਸੀ। ਕੁਝ ਕੁਝ ਵਿੱਚੋਂ ਵਿੱਚੋਂ ਸਪਰੇਅ ਤੋਂ ਇਦਾਂ ਹੀ ਲੇਟ ਹੋ ਗਏ ਹਾਂ। ਤੇ ਉਹ ਵੀ ਪੂਰੇ ਇਹਨੇ ਪੂਰੇ ਸ਼ਾਨਦਾਰ, ਪੂਰੇ ਫੁੱਲ ਟੌਪ ਦੇ ਨੇ ਰਿਜ਼ਲਟ ਦਿੱਤੇ ਆ ਜੀ ਵੱਡੇ ਨਦੀਨ ਦੇ ਉੱਪਰ ਵੀ। ਤੇ ਹੁਣ ਕਈ ਭਰਾ, ਇੱਕ ਦਿਨ ਇੱਕ ਵੀਰ ਨੇ ਪਾਈ ਸੀ ਕਿ ਇਹਦਾ ਰਿਜ਼ਲਟ ਨਹੀਂ ਹੈਗਾ। ਉਹਦਾ ਚੱਕਰ ਕੀ ਸੀ, ਉਹ ਵੀਰ ਨੇ ਕੀ ਕੀਤਾ ਹੈ ਕਿ ਨਦੀਨ ਉਹਦਾ ਨਿੱਸਰ ਆਇਆ ਸੀ, ਨਿੱਸਰੇ ਨਦੀਨ ਤੇ ਉਹਨੇ ਸਪਰੇਅ ਕੀਤੀ। ਜਦੋਂ ਮੰਨ ਲਓ ਵੀ ਨਦੀਨ ਆਪਣਾ ਨਿੱਸਰ ਹੀ ਆਇਆ, ਉੱਥੇ ਆਪਾਂ ਨੂੰ ਰਿਜ਼ਲਟ ਕੀ ਮਿਲਣੇ ਆ? ਹੁਣ ਆਹ ਵੇਖੋ, ਆਹ ਬੂਟਾ ਜੀ, ਆਹ ਵੇਖ ਲਓ, ਐਂਡ ਇੱਥੋਂ ਤੱਕ। ਆਹ ਲਓ ਜੀ, ਆਪਾਂ ਕੋਈ ਖਿੱਚਣ ਨਹੀਂ ਡਏ ਜ਼ੋਰ ਨਾਲ। ਆਹ ਲਓ, ਜਿਹੜੀ ਵੀ ਇਹਦੀ ਬ੍ਰਾਂਚ ਜਿਹੜੀ ਵੀ ਜਾਂਦੀ, ਜਿਵੇਂ ਆਹ ਜਾਂਦੀ ਲਓ, ਹੱਥ ਹੀ ਲਾਈਦਾ ਤੇ ਆਹ ਵੇਖੋ ਜੀ, ਨਾਲ ਦੀ ਨਾਲ ਹੀ ਟੁੱਟ ਆਉਂਦੀ। ਕੋਈ ਇਹਨੂੰ ਖਿੱਚਦੇ ਨਹੀਂ, ਕੋਈ ਨਹੀਂ। ਏਡੇ ਇਹਦੇ ਟੌਪ ਦੇ ਰਿਜ਼ਲਟ ਆ। ਤੇ ਬਾਕੀ ਆਹ ਰਿਜ਼ਲਟ ਇਹਦੇ ਵਿਖਾ ਤੇ ਜੇ ਕਾਫੀ ਭਰਾਵਾਂ, ਕੋਈ ਭਰਾ ਕਹਿੰਦਾ ਸਾਡੇ ਰਿਜ਼ਲਟ ਨਹੀਂ ਮਿਲਿਆ, ਜਾਂ ਕੁਝ ਇੱਕ ਵੀਰ ਨੇ ਨਿਸਰਿਆ ਸੀ, ਘੋੜਾ ਘਾਹ ਸਾਰਾ ਨਿਸਰਿਆ ਸੀ। ਹੁਣ ਲਾ ਲਓ ਵੀ ਜਿਹੜਾ ਘੋੜਾ ਘਾਹ ਨਿਸਰ ਆਇਆ, ਉਹ ਕਿੱਡਾ ਕਿੱਡਾ ਹੋਊਗਾ, ਉਹਦੀ ਪਾਈ ਜਾਂਦੇ, ਕਹਿੰਦੇ ਸਾਨੂੰ ਰਿਜ਼ਲਟ ਨਹੀਂ ਮਿਲਿਆ। ਤੇ ਆਪਾਂ ਨੂੰ ਤੇ ਪੂਰੇ ਫੁੱਲ ਸਿਰਾ ਰਿਜ਼ਲਟ ਮਿਲੇ ਜੀ ਇਹਦੇ। ਤੇ ਬਾਕੀ ਧੰਨਵਾਦ ਜੀ ਸਾਰੇ ਭਰਾਵਾਂ ਦਾ। ਮੈਂ ਕਿਹਾ ਚਲੋ ਵੀਡੀਓ ਪਾ ਦਈਏ ਨੋਵਾਲੈਕਟ ਦੀ। ਓਕੇ ਜੀ।